ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਵੱਛੀ ਆ, ਇੱਕ ਤੋਕੜ ਗੱਬਣ ਬਾਈ ਵੈੜ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਬਾਈ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਸਿੰਘ ਹੈ ਜੀ, ਪਿੰਡ ਸੁਖਾਣਾ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਬਸ ਨੇੜੇ ਪਿੰਡ ਬਾਈ।
ਨੇੜੇ ਭਗਤਾ ਭਾਈ ਸ਼ਹਿਰ ਹੈ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਚੁਰਾਨਵੇਂ ਛੇ ਸਤਵੰਜਾ ਦਸ ਨੌ ਇਕੱਤੀ ਬਾਈ ਜੀ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਇਹ ਗਿਆਰਾਂ ਮਹੀਨੇ ਦੀ ਵੱਛੀ ਆ ਬਾਈ ਜੀ।
ਗਿਆਰਾਂ ਮਹੀਨੇ ਦੀ ਹੈ।
ਹਾਂਜੀ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ ਬਾਈ?
ਮਾਂ ਥੱਲੇ ਆਪਾਂ ਖਰੀਦੀ ਹੈ ਜੀ ਇੱਕੀ ਲੀਟਰਾਂ ਦੇ ਜੀ।
ਇੱਕੀ ਲੀਟਰ ਕਹਿੰਦੇ।
ਹਾਂਜੀ।
ਝੋਲੀ ਚੰਗੀ ਆ?
ਝੋਲੀ ਝਾਲੀ ਬਹੁਤ ਚੰਗੀ ਹੈ ਜੀ।
ਝੋਲੀ ਬਾਈ ਨੇੜੇ ਤੋਂ ਦਿਖਾ।
ਚਾਰ ਹੀ ਥਣ ਆ, ਕੋਈ ਐ ਨਹੀਂ ਕੋਟ ਸਾਂਗ ਨਹੀਂ ਕੋਈ।
ਹੂੰ ਸਹੀ ਗੱਲ ਆ ਬਾਈ। ਖੋਲ ਦੇ ਬਈ, ਮਾੜੀ ਤੋਰ ਕੇ ਦਿਖਾ ਦੇ।
ਹਾਂਜੀ
ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵੱਛੀ, ਸੁਨੱਖੀ ਆ, ਤੋਰੇ ਤਾਰੇ ਦੀ ਵੀ ਚੰਗੀ ਆ ਕਰਮ ਵਾਲੀ। ਕੀ ਮੁੱਲ ਆ ਬਈ ਜਾਇਜ਼ ਦਾ?
ਭਾਈ ਮੁੱਲ ਇਹਦਾ ਗਿਆਰਾਂ ਹਜ਼ਾਰ ਆ ਬਾਈ ਜੀ।
ਮਾਨਤਾਨ ਹੋ ਜੂ?
ਮਾਨਤਾਨ ਕਰਦੇ ਆ ਜੀ।
ਠੀਕ ਆ, ਗਿਆਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਅੱਗੇ ਬਈ ਵੈੜ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਣੀ ਆ ਜੀ।
ਕਿੰਨੇ ਟਾਈਮ ਦੀ ਗੱਭਣ ਆ ਬਈ?
ਇਹ ਜੀ ਕਿਆਂ ਦੇ ਆ ਪੰਜਵਾਂ ਮਹੀਨਾ ਲੱਗਿਆ ਹੋਇਆ ਜੀ।
ਪੰਜਵਾਂ ਮਹੀਨਾ ਲੱਗਿਆ ਵਾ।
ਹਾਂਜੀ।
ਠੀਕ ਆ ਬਈ, ਕਿੰਨਾ ਕੁ ਦੁੱਧ ਆ ਹੁਣ ਬਈ?
ਦੁੱਧ ਤਾਂ ਇਹ ਥਣ ਹੀ ਪਾਸ ਕਰਾਉਂਦੀ ਹੈ ਜੀ।
ਅੱਛਾ, ਦੁੱਧੋਂ ਡਰਾਈ ਆ ਹੈ।
ਹਾਂਜੀ, ਦੁੱਧੋਂ ਡਰਾਈ ਹੈ ਜੀ।
ਫੇਸ ਬੜਾ ਚੰਗਾ ਨਾ ਬਈ ਕਰਮ ਵਾਲੀ ਦਾ।
ਹਾਂਜੀ, ਫੇਸ ਫੂਸ ਤਾਂ ਬੜਾ ਚੰਗਾ।
ਹੂੰ ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਈ ਬਹੁਤ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਜ਼ਰੂਰ ਪਾਸ ਕਰਾਉਂਦੀ ਆ, ਮੁੱਠੀ ਵਾਲਾ ਥਣ, ਗੁਲਾਬੀ ਥਣ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਢਿੱਲਾਂ ਬਹੁਤ ਆ।
ਸੀਲ ਸਾਲ ਬਹੁਤ ਆ ਜੀ। ਇਹਨੂੰ ਸੀਲ ਸਾਲ ਬਹੁਤ ਆ ਜੀ।
ਕੀ ਰਿਕਾਰਡ ਆ ਤਾਜੀ ਦਾ ਬਈ?
ਇਹਦਾ ਹੈਗਾ ਜੀ ਸਤਾਈ ਅਠਾਈ ਲੀਟਰ ਦਾ ਜੀ।
ਸਤਾਈ ਅਠਾਈ ਦਾ। ਮਾੜੀ ਖੋਲੋ ਬਈ, ਤੋਰ ਕੇ ਦਿਖਾਓ। ਚੰਗੀ ਆ, ਸਮੀ ਪਲੀ ਆ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਕੱਦ ਵੱਡ ਚੰਗਾ, ਰੰਗ ਰੂਪ ਦੇਖੋ, ਫੇਸ ਬੜਾ ਪਿਆਰਾ ਬਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ ਬਈ। ਕੀ ਮੁੱਲ ਆ ਬਈ ਫਿਰ ਇਹਦਾ?
ਇਹਦਾ ਮੁੱਲ ਚੁਤਾਲੀ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ।
ਠੀਕ ਹੈ, ਚੁਤਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ ਬਾਈ ਤੇ ਸਾਂਭਣੀ ਜ਼ਰੂਰ ਪਊਗੀ ਬਾਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਚੰਗੀ ਆ ਵੜ, ਰਾਜੀ ਰੂਜੀ ਫੁੱਲ ਆ, ਠੰਡੀ ਠੁੰਡੀ ਫੁੱਲ ਵਾਲਾ। ਜਿਵੇਂ ਮ-
ਇੱਕ ਭਰਾ ਜੀ ਮੇਰੇ ਕੋਲ ਕੋਈ ਬੰਦਾ ਆਵੇ, ਆਪਦੀ ਚੈੱਕ ਕਰਾ ਕੇ ਜਾਵੇ ਜੀ।
ਹੂੰ ਠੀਕ ਆ ਬਾਈ,
ਆਪਣੇ ਘਰ ਘਰ ਦੀ ਗਾਰੰਟੀ ਹੈ, ਮੁੜ ਕੇ ਅਗਲਾ ਕਹਿੰਦਾ ਐ ਹੋਗਾ ਜਾਂ ਹੋਗਾ।
ਸਹੀ ਗੱਲ ਆ ਬਾਈ।
ਖਰੀਦੀ ਆਪਣੀ ਜੀ।
ਹਾਂ, ਚੈੱਕ ਦੀ ਤਸੱਲੀ ਆ ਜਿਹੜੀ ਬਾਈ ਆਪਦੀ, ਜਾਂ ਟਾਈਮ ਦੀ ਤਸੱਲੀ ਆ ਉਹ ਆਪਦੀ ਕਰਵਾ ਲਈ, ਹਨਾ ਬਾਈ?
ਹਾਂਜੀ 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 ਬਾਈ।
ਠੀਕ ਆ ਬਾਈ, ਧੰਨਵਾਦ।